ਹੈਲੋ ਜੀ, ਹਾਂਜੀ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਅੱਜ ਦਾ ਵਲੌਗ ਹੈ ਜਿਹੜਾ ਅੰਦਰਲੇ ਘਰ ਤੋਂ ਸ਼ੁਰੂ ਕਰਦੇ ਹਾਂ। ਮੈਂ ਤੇ ਕਲੇਰ ਸਾਹਿਬ ਇੱਧਰ ਆਏ ਸੀਗੇ ਸਬਜ਼ੀਆਂ ਦੇਖਣ ਵੀ ਕੀ ਕੁਛ ਲੱਗਿਆ ਹੋਇਆ। ਕਲੇਰ ਸਾਹਿਬ ਕਹਿੰਦੇ ਸੀ ਵੀ ਲੱਗ ਰਹੀਆਂ ਸਬਜ਼ੀਆਂ, ਪੇਠਾ ਵਗੈਰਾ ਵੀ ਲੱਗ ਰਿਹਾ, ਤੇ ਉਹੀ ਤੋੜਨ ਆਏ ਸੀਗੇ, ਪਰ ਬੇਲਾਂ ਬਹੁਤ ਜ਼ਿਆਦਾ ਸੁੱਕੀਆਂ ਪਈਆਂ ਸੀਗੀਆਂ। ਕੁਛ ਤੇ ਗਰਮੀ ਬਹੁਤ ਜ਼ਿਆਦਾ, ਲੂ ਵਗੈਰਾ ਬਹੁਤ ਪੈਂਦੀ, ਕੁਛ ਬੇਲਾਂ ਮਰ ਵੀ ਚੁੱਕੀਆਂ ਨੇ, ਜਿਵੇਂ ਟਮਾਟਰਾਂ ਦੇ ਜਿਹੜੇ ਪੌਦੇ ਸੀਗੇ ਉਹ ਵੀ ਮਰ ਗਏ, ਧਨੀਆ ਬੀਜਿਆ ਸੀ ਉਹ ਵੀ ਮਰ ਗਿਆ, ਹੋਰ ਬਤਾਊਆਂ ਦੇ ਪੌਦੇ ਸੀ ਜਿਹੜੇ ਵਿੱਚ ਉਹ ਵੀ ਮਰ ਗਏ ਹੈ ਨਾ, ਲੋ ਕਰਕੇ ਨਾ, ਲੋ ਹੁੰਦੀ ਜਿਹੜੀ ਉਹ ਫੂਕ ਦਿੰਦੀ ਹੈਗੀ, ਅਤੇ ਕਾਫੀ ਜ਼ਿਆਦਾ ਹੋ ਗਿਆ ਨੁਕਸਾਨ। ਮੈਂ ਤਾਂ ਬਹੁਤ ਜ਼ਿਆਦਾ ਬੀਜ ਲੈ ਕੇ ਆਈ ਸੀ, ਲਗਭਗ ਸਾਰੀਆਂ ਸਬਜ਼ੀਆਂ ਦੀ ਲੈ ਕੇ ਆਈ ਸੀ ਵੀ ਚਲੋ ਵਧੀਆ ਹੋ ਜੂਗੀ ਹੈ ਨਾ। ਚਲੋ ਜੀ, ਅੱਜ ਦਾ ਵਲੌਗ ਆਪਾਂ ਇੱਥੋਂ ਹੀ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੇਰੀ ਵੀਡੀਓ ਨਿਊ ਆ ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਇੱਕ ਕੱਦੂ ਆ ਵਿੱਚ।
ਕੱਦੂ ਦਾ ਕੋਲੇ ਕੱਦੂ ਨੇ ਵਧੀਆ ਬਣਦੇ ਨੇ।
ਆਹ ਫਿਰ ਤਾਂ ਬਤਾਊਂ ਵੀ ਬਹੁਤ ਹੋ ਜਾਣਗੇ ਦੋ ਪੇਡਾਂ ਦੀ। ਦੋ ਤੇ ਆਹ ਸੁੱਕ ਗਏ ਟਮਾਟਰ ਹਨਾ। ਓਏ ਉਹ ਕੱਦੂ ਨੇ ਮਾਸੀ,
ਕੋਲੇ ਕੱਦੂ ਜਿਹੜੇ ਪਹਿਲਾਂ
ਜਿਹੜੇ ਪਹਿਲਾਂ ਹੁੰਦੇ ਉਹ ਨੇ ਇਹ ਪਹਿਲਾਂ ਵਾਲੇ। ਆ ਦੇਖਾ, ਲੱਗਦਾ ਵਧੀਆ ਰਹੇ ਨੇ।
ਸੁੱਕਾ ਕਰ ਲਿਆ ਮੈਂ ਬਿਨਾਂ ਦੁੱਧ ਤੋਂ, ਫੋਰੇ ਚ ਹੀ ਬਣ ਗਿਆ।
ਹਾਂ, ਢਾਲਦਾ ਤਾਂ ਬਹੁਤ ਵਧੀਆ। ਜੇ ਹੁਣ ਮੋੜੀਆਂ ਜਿਹੀਆਂ ਰੱਖਿਆ ਜਾਣਾ ਉਰੇ ਫਿਰ ਵਧੀਆ ਹੋ ਜੇ। ਦੋ ਦੋ ਦਿਨਾਂ ਤਾਂ ਵਧੀਆ ਹੋ ਜੂ ਹੈ।
ਬਾਬਾ ਕੁਮਾਰ ਲਾ ਕੇ ਰੱਖਦਾ ਹੁੰਦਾ।
ਹਾਂ, ਸਿੱਧੀ ਰੱਖਿਆ। ਮਿਰਚਾਂ ਵੀ ਤੋੜਨਾ ਤੋੜ ਲੱਗ ਜਾਣਗੀਆਂ ਹਨਾ, ਪਰ ਹੈਗੀਆਂ ਨੇ ਮਿਰਚਾਂ ਆਪਣੇ ਕੋਲੇ।
ਤੋੜ ਲਾ। ਪਈਆਂ ਮਿਰਚਾਂ ਦਾ ਵੱਧ।
ਹੋਰ ਹੋ ਜਾਣ ਤੇ ਪੱਕ ਜਾਣਗੇ। ਆਹ ਤਾਂ ਛੋਟਾ ਪੇਠਾ।
ਰਹਿਣ ਦੇ।
ਉਹ ਤਾਂ ਐ ਵੀ ਛੋਟਾ ਕੱਚਾ ਵਾਲਾ। ਫਿਰ ਹੁਣ ਕੀ ਬਣਾਵਾਂਗੇ? ਮੈਂ ਤਾਂ ਤੁਸੀਂ ਕਹਿੰਦੇ ਲੱਗ ਰਿਹਾ।
ਤੋੜ ਲਾ, ਤੋੜਨਾ ਫਿਰ।
ਕੋਈ ਸਬਜ਼ੀ ਵੀ ਨਹੀਂ ਲਈ ਫਿਰ, ਇਹ ਤਾਂ ਛੋਟਾ ਵਾਲਾ। ਸਵੇਰੇ ਸਣੀ ਨੂੰ ਕੀ ਬਣਾਉਣਾ? ਹਾਂ, ਉਹ ਤਾਂ ਸਰ ਵੀ ਸਕਦਾ ਨਾ।
ਹੋਰ
ਚੱਲ ਦੇਖਦੀ ਆ ਫਿਰ।
ਹਾਂ ਸੀ।
ਆ ਗਵਾਰੀ ਹੈ, ਗਵਾਰਾ ਇਹ। ਗਵਾਰੀ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਗਵਾਰਾ ਹੈ ਨਾ?
ਹਾਂ।
ਗਵਾਰੇ ਨਹੀਂ ਹੈਗੇ, ਉਹ ਤਾਂ ਬਰੀਕ ਹੁੰਦੇ ਨੇ ਨਾ ਤਾਂ ਉਹ।
ਹੋਰ।
ਹੋਰ ਠੀਕ ਆ ਮਾਸੀ?
ਠੀਕ ਠਾਕ, ਵਧੀਆ।
ਐ ਚਾਰ ਪੰਜ ਦਿਨ ਕੱਟੇ ਨੇ ਫੁੱਲ ਭਰਦੇ।
ਸਣੀ ਨੂੰ ਆਲੂ ਪਾ ਕੇ ਗੰਢੇ ਪਾ ਕੇ ਟੀਫਨ ਚ ਪਾ ਦਾਂਗੇ ਹੈ।
ਪਾਣੀ ਬਾਹਲੇ ਦਿਨ ਲੰਘਾ ਦਿੰਦੇ ਪਾਣੀ ਪਾਣੀ ਨੂੰ ਬਾਹਲੇ ਦਿਨ ਲੰਘਾ ਦਿੰਦੇ ਹੋ।
ਪਾਣੀ ਦਾ ਹੋਰ ਪਾਣੀ ਕਰਕੇ ਤਾਂ ਘਾਟ ਪੈਂਦੀ ਹੈ।
ਆਈ ਨੀ ਕੰਮ। ਉਹ ਦੋ ਤਿੰਨ ਕੱਦੂ ਖੜੇ ਤੇ ਉਹਦੇ ਹੋ ਜਾਣਗੇ, ਪਾਣੀ ਕਰਕੇ ਨਹੀਂ ਹੋਏ ਹੈਗੇ।
ਪਾਣੀ ਕਰਕੇ ਨਹੀਂ ਹੋ ਰਹੇ।
ਪਾਣੀ ਕਰਕੇ ਫਿਰ ਔੜ ਚ ਤਾਂ ਕਿੱਥੇ ਸਬਜ਼ੀ ਹੁੰਦੀ ਹੈ।
ਹੂੰ।
ਤੇ ਧੁੱਪੇ ਵਾਲੀ ਅੱਗ ਪੈਂਦੀ ਹੈ।
ਹੋਰ ਜਮੀ ਐ ਕਮਲਾ ਜਾਂਦੀਆਂ ਨੇ।
ਅੱਜ 4-5 ਦਿਨ ਤਾਂ ਇੰਨੀ ਗਰਮੀ ਪਊ।
ਆ ਕਰੇਲਿਆਂ ਦੀ ਬੇਲ ਜੀ ਸੁੱਕ ਗਈ ਹੈ ਨਾ? ਹੋ ਤਾਂ ਰਹੀ, ਹਰੀ ਤਾਂ ਹੈਗੀ ਆ।
ਪਾਣੀ ਨੀ ਪੈਂਦਾ, ਜੇ ਪਾਣੀ ਪਾ ਦਿਆ ਕਰੋ ਨਾ ਪਾਣੀ ਟਾਈਮ ਸਿਰ।
ਪਾਣੀ ਨਾਲ ਹੋ ਤਾਂ ਜਾਊ ਹਰੀ, ਐਸੇ ਚ ਜ਼ਿਆਦਾ ਛੱਡ ਦੋ।
ਛੱਡ ਦੇ ਚੱਕ ਕੇ।
ਮੈਂ ਵੀ ਹੁਣ ਭਰ ਕੇ ਹਟੀਆਂ ਵੇਲਾਂ ਦੀਆਂ।
ਅੱਛਾ।
ਪਰ ਤਾਂ ਚਿੱਬੜਾਂ ਦੀ ਵੇਲਾਂ ਹੋ ਰਹੀਆਂ ਨੇ, ਹੋਰ ਤਾਂ ਕੁਛ ਨੀ।
ਹਾਂ।
ਹੁਣ ਪੰਜ ਚਾਰ ਕੁ ਬੂਟੇ ਮਿਰਚ ਹਾਂ ਮੈਂ ਪੱਟੀਆਂ ਨੀ, ਫਿਰ ਵਧੀਆ ਲੱਗ ਰਹੇ ਚਿੱਬੜ।
ਚਿੱਬੜ ਤਾਂ ਵਧੀਆ ਨੇ। ਹੂੰ ਹੂੰ।
5-7 ਦਿਨਾਂ ਤੇ ਘਿਰ ਜਾਣਗੇ।
ਹਾਂ, ਫੇਰ ਤਾਂ ਗਿਰੇ ਤੇ ਵਧੀਆ ਬਣ, ਚਟਣੀ ਚੁਟਣੀ ਬਣ ਜਾਂਦੀ ਹੈ।
ਹੂੰ।
ਫਿਰ ਇਹ ਪੱਕਣਗੇ ਹਨਾ ਉਰੇ।
ਹੋਰ ਸਾਡੇ ਦੋ ਚਾਰ ਭਿੰਡੇ ਲੱਗਦੇ ਪਹਿਲਾਂ ਉਧਰ ਰੀਨਾ ਲੈ ਕੇ ਤੋੜ ਕੇ।
ਹਾਂ।
ਮਹਾਂ ਦੋ ਗੰਢੇ ਵਾਲਾ ਥੋੜੀ ਤਾਂ ਬਣੇ ਜਾਓ।
ਤਵੇ ਤੇ ਭੁੰਨ ਲਈ ਗਏ।
ਹੋਰ ਕਹਿੰਦੀ ਹੋਰ ਲੈ ਜੀਆਂ ਸੀ, ਫਿਰ ਕਹਿੰਦੀ ਬਣ ਗਈ ਦਾਲ ਨਾ ਸਬਜ਼ੀ ਬਣ ਗਈ।
ਹਾਂ ਨਾ, ਤਵੇ ਤੇ ਭੁੰਨ ਕੇ ਵਧੀਆ ਹੋ ਜਾਂਦਾ।
ਹੁਣ ਦੋ ਲੱਗ ਰਹੀਆਂ, ਤਿੰਨ ਕਈ ਦਿਨਾਂ ਨੂੰ ਲੱਗ ਜਾਣਗੀਆਂ।
ਅੱਛਾ, ਹਾਂ।
ਸਾਡੇ ਤਾਂ ਰੇਤਾ ਮਾੜਾ ਉੱਥੇ।
ਹਾਂ, ਇੱਧਰ ਮਿੱਟੀ ਵਧੀਆ।
ਮਿੱਟੀ ਦਾ ਫਰਕ ਹੁੰਦਾ, ਹਾਂ।
ਹੂੰ।
ਉਰੇ ਮਿੱਟੀ ਵਧੀਆ ਪਈ ਹੈ ਬਾਕੀ।
ਮਿੱਟੀ ਦਾ ਤਾਂ ਬਹੁਤ ਫਰਕ ਹੁੰਦਾ।
ਆ ਲੈ ਇੱਧਰ ਰੋੜੀਆਂ ਨੇ, ਇੱਧਰ ਘੱਟ ਮਿਰਚ ਉਹ ਹੁੰਦੇ ਨੇ।
ਹੂੰ ਹੂੰ।
ਹਾਂ, ਹੋਰ ਤਾਰੀ?
ਕਿਵੇਂ ਤਾਰੀ?
ਅੱਛੀ ਰਾਤ
ਹਾਂ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਮੈਂ ਵੀਡੀਓ ਬਣਦੀ ਆ।
ਬਣਾ ਦੋ।
ਫੇਰ ਕੀ ਹੋ ਗਿਆ?
ਮੈਂ ਵਿੱਚ ਬੋਲੀ ਜਾਵਾਂ ਕਿਤੇ।
ਨਹੀਂ, ਮੇਰਾ ਵੀ ਹੋਰ ਆਇਆ ਹੋਣਾ ਵਿੱਚ ਫਿਰ ਤਾਂ।
ਹਾਂ।
ਕੁਛ ਨਹੀਂ ਹੁੰਦਾ, ਆਪਾਂ ਕਿਹੜਾ ਕੁਛ ਹੋਰ ਬੋਲੇ।
ਕੱਟ ਕੇ ਦੁਬਾਰੇ ਕਰੋ ਇਹਦੇ ਭਾਬੀ ਤੇ। ਕੱਟ ਕੁੱਟ ਕੇ ਦੁਬਾਰੇ ਮਿਸ ਕਰਕੇ ਨੇ ਫਿਰ ਪਾਉਗੀ ਵੀ ਹਾਂ ਅਸੀਂ ਅੱਜ ਉਧਰਲੇ ਘਰ ਗਏ, ਅਸੀਂ ਅੱਜ ਸਾਜ਼ ਤੋੜੀ।
ਇਹ ਹੋਰ ਤਾਰੇ ਨੇ ਪਾਣੀ ਲਾਇਆ।
ਹਾਂ, ਕੀ ਹੈ? ਕੱਦੂ ਹੈ ਤਾਂ ਨਾ ਨਿਕਲ ਜਾ।
ਕੱਦੂ ਆ ਬਸ।
ਛੋਟੇ ਛੋਟੇ ਨੇ ਮਾਸੀ ਦੋ ਤਿੰਨ।
ਆ ਪੇਠਾ ਵੀ ਲੱਗਿਆ ਲੱਗਿਆ ਹੋਇਆ ਹੋਗਾ।
ਹੋ ਜਾਣਗੇ ਫਿਰ ਤਾਂ ਇਹ ਉਹ ਨੀ ਹੁੰਦੇ।
ਇਹ ਪਾਣੀ ਕਰਕੇ ਨਹੀਂ।
ਪਾਣੀ ਪਾਣੀ ਲੱਗੇ ਫਿਰ ਤਾਂ ਇਸੀ
ਪਾਣੀ ਲੱਗਦਾ ਟਾਈਮ ਸਿਰ ਪਾਣੀ ਲੱਗੇ ਇਹਨਾਂ ਨੂੰ।
ਧੁੱਪ ਵੀ ਵਾਲੀ ਆ।
ਬਹੁਤ ਹੋ ਜੇ।
ਅਦਲਾ ਬਦਲਾ ਵੀ ਰੋਜ਼ ਲੱਗ ਜੇ ਫਿਰ ਵੀ ਹੈ।
ਤਾਂ ਨਹੀਂ ਤਾਂ ਨਹੀਂ ਦੂਏ ਦੀ ਦਿਨ ਛੱਡ ਦਿਆ ਕਰ, ਇੱਥੇ ਪਾਈਪ ਹੀ ਛੱਡ ਦੂੰ ਮੈਂ ਦੂਏ।
ਹੋਰ।
ਪੈਪਰੋ ਤਾਂ ਜਿੱਤੇ ਘਰ ਦਾ ਪਿਆ ਹੀ ਹੋਇਆਗਾ।
ਨਾ ਹਾਂ, ਨਹੀਂ ਇੱਧਰ ਆ, ਉਰੇ ਹਾਂ, ਉੱਥੇ ਹੀ ਸਰਕਾਰਾਂ ਪਿਆ।
ਮੈਂ ਉੱਥੋਂ ਐ ਉਧਰ ਰਾਹ ਕਰਦੇ ਮੜਾ
ਰਾਹ ਤਾਂ ਹੋਈ ਆ।
ਹਾਂ, ਇੱਥੋਂ ਹਨਾ ਐਂ ਛੱਡਿਆ ਜਾ।
ਚਾਹੇ ਭਰ ਕੇ ਇੱਧਰ ਉਤਰੇ ਕੋਲ ਪਾਣੀ ਆਪਦੇ ਆਊਗਾ ਬਾਲਟੀ ਕੋਲ।
ਉਹਦਾ ਸਬਜ਼ੀ ਮੁੱਕੇ ਨਾ ਚਾਰ ਘਰਾਂ ਨੂੰ।
ਹੋਰ ਮੁੱਕੇ ਨਾ ਫਿਰ ਤਾਂ ਵਾਧੂ ਹੈ।
ਹੋਰ
ਬਸ ਮੁੱਕਣੇ ਨਹੀਂ ਆਪਾਂ ਨੂੰ ਤਾਂ ਇਹ
ਸਾਡੇ
ਹੋਰ ਲੱਗ ਜੇ ਫਿਰ
ਸਬਜ਼ੀ।
ਤਾਂ ਉਹਨਾਂ ਦੀਆਂ ਖੱਖੜੀਆਂ ਦੀਆਂ ਹੋ ਗਈਆਂ, ਦੂਜੀ ਦਾ ਹੋਈ ਨੀ।
ਤਾਂ ਬਹੁਤ।
ਉਹ ਤੇ ਦੋ ਇੱਕ ਲੱਗ ਗਈ ਪਹਿਲਾਂ ਤੇ ਤੋੜ ਉਹ ਬਿਨਾਂ ਰੇਹ ਤੋਂ ਵਧੀਆ।
ਚੱਲ ਬਸ ਕਰੋ, ਬਾਹਲੀ ਵੱਡੀ ਹੋ ਜੂ।
ਲਓ ਜੀ, ਆ ਗਈ ਸੀ ਘਰ, ਆ ਕੇ ਬਣਾਉਣ ਲੱਗ ਗਈ ਸੀਗੀ ਮੈਂ ਸ਼ੇਕ, ਬਨਾਨਾ ਸ਼ੇਕ। ਤੁਹਾਨੂੰ ਪਤਾ ਹੀ ਹੈ ਵੀ ਡੇਲੀ ਦੀ ਆਦਤ ਬਣੀ ਹੋਈ ਆ। ਤੇ ਸ਼ੇਕ ਬਣਾ ਕੇ ਪੀ ਕੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਕਿਹੜੀਆਂ ਕਿਹੜੀਆਂ ਸਬਜ਼ੀਆਂ ਤੋੜ ਕੇ ਲੈ ਕੇ ਆਏ ਆ। ਵੈਸੇ ਤਾਂ ਜ਼ਿਆਦਾ ਮਿਲੀਆਂ ਨਹੀਂ ਹੈਗੀਆਂ, ਪਰ ਜੋ ਵੀ ਸੀ ਲੈ ਆਏ, ਕਿਉਂਕਿ ਫਿਰ ਉਹ ਉੱਥੇ ਪੱਕੀ ਜਾਣੀਆਂ ਸੀ ਉਹਨਾਂ ਨੇ। ਅਤੇ ਮੈਂ ਕਿਹਾ ਚਲੋ ਸਵੇਰੇ ਲੰਚ ਦੇ ਵਿੱਚ ਸਨੀ ਨੂੰ ਹੈ ਨਾ ਥੋੜ੍ਹੀਆਂ ਜਿਹੀਆਂ ਫਲੀਆਂ ਸੀਗੀਆਂ ਗਵਾਰੇ ਦੀਆਂ, ਉਹ ਵੀ ਦਿਖਾਉ ਤੁਹਾਨੂੰ, ਚੌਲੇ ਦੀਆਂ ਸੀਗੀਆਂ, ਵੀ ਪਿਆਜ਼ ਵਗੈਰਾ ਪਾ ਕੇ ਚਲੋ ਬਣਾ ਲਾਂਗੇ। ਪੇਠਾ ਵੀ ਬਹੁਤ ਛੋਟਾ ਸੀਗਾ, ਪਰ ਕਾਫੀ ਵੇਲਾਂ ਜਿਵੇਂ ਕਿ ਮਰ ਗਈਆਂ ਹੈ ਨਾ, ਬਹੁਤ ਜ਼ਿਆਦਾ ਲੂ ਪੈਣ ਕਰਕੇ। ਟੈਂਪਰੇਚਰ ਵੀ ਦੇਖ ਲਓ 45 ਡਿਗਰੀ 'ਤੇ ਹੋਇਆ ਪਿਆ ਗਾ। ਅਤੇ ਅੱਜ ਕੱਲ੍ਹ ਤਾਂ ਬਸ ਇਹ ਹੈ ਵੀ ਘਰ ਤੋਂ ਬਾਹਰ ਬਿਲਕੁਲ ਵੀ ਨਾ ਨਿਕਲੋ, ਜੋ ਨਹੀਂ ਸਰਦਾ ਤਾਂ ਜਾਓ। ਮੈਂ ਦੇਖ ਲਓ ਇੰਨੀ ਸ਼ੋਪਿੰਗ ਕਰਨ ਵਾਲੀ ਪਈ ਹੈ ਮੇਰੀ ਗਰਮੀਆਂ ਵਾਲੀ, ਕੁਛ ਵੀ ਨਹੀਂ ਲਿਆ ਹਜੇ ਤੱਕ, ਪਰ ਬਾਹਰ ਨਿਕਲਣ ਨੂੰ ਮਨ ਨਹੀਂ ਕਰਦਾ ਘਰੋਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਗੀ। ਅਤੇ ਜਿੰਨਾ ਬਚਿਆ ਜਾਂਦਾ ਬਚੋ, ਆਪਣੇ ਘਰਾਂ ਦੇ ਵਿੱਚ ਹੀ ਰਹੋ ਹੈ ਨਾ, ਜ਼ਿਆਦਾ ਰਿਸ਼ਤੇਦਾਰੀਆਂ 'ਚ ਵੀ ਨਾ ਜਾਓ। ਚਲੋ ਜੀ, ਸ਼ੇਕ ਪੀ ਕੇ ਮਿਲਦੇ ਹਾਂ ਤੁਹਾਨੂੰ ਫਿਰ। ਆਪਾਂ ਅੱਗੇ ਜਿਹੜਾ ਰਹਿੰਦਾ ਕੰਮ ਕਾਰ ਕਰਦੇ ਹਾਂ, ਕਿਉਂਕਿ ਅੱਜ ਬਲੌਗ ਜਿਹੜਾ ਸ਼ਾਮ ਤੋਂ ਹੀ ਸਟਾਰਟ ਹੋਇਆ। ਗਰਮੀ ਕਰਕੇ ਸੁਬਾਹ ਜਲਦੀ ਕੰਮ ਖਤਮ ਹੋ ਜਾਂਦੇ ਨੇ, ਫਿਰ ਦਿਨੇ ਬਾਹਰ ਨਿਕਲਿਆ ਹੀ ਨਹੀਂ ਜਾਂਦਾ। ਧੁੱਪ ਤੋਂ ਪਹਿਲਾਂ ਪਹਿਲਾਂ ਜਿਹੜੇ ਕੰਮ ਹੁੰਦੇ ਨੇ ਸਾਰੇ ਖਤਮ ਕਰਕੇ ਫਿਰ ਅੰਦਰ ਵੜ ਜਾਂਦੇ ਹਾਂ, ਫਿਰ ਬਾਹਰ ਨਿਕਲਣ ਨੂੰ ਮਨ ਨਹੀਂ ਕਰਦਾ। ਸ਼ਾਮ ਦੇ ਟਾਈਮ ਥੋੜ੍ਹਾ ਜਿਹਾ ਵਧੀਆ ਲੱਗਦਾ ਵੀ ਬਾਹਰ ਬੈਠੀਏ, ਪਰ ਉਹੀ ਸੇਕ ਬਹੁਤ ਜ਼ਿਆਦਾ ਹੁੰਦਾ ਗਾ। ਪਰ ਇਹ ਵੀ ਸ਼ਾਮ ਦੇ ਟਾਈਮ 2-3 ਦਿਨ ਹੋ ਗਏ ਹਵਾ ਚੱਲਦੀ ਹੈਗੀ ਅਤੇ ਥੋੜ੍ਹਾ ਜਿਹਾ ਠੀਕ ਲੱਗਦਾ, ਪਰ ਜ਼ਿਆਦਾ ਟਾਈਮ ਤਾਂ ਨਹੀਂ ਬੈਠਿਆ ਜਾਂਦਾ। ਪਰ ਇਹ ਵੀ ਥੋੜ੍ਹਾ ਜਿਹਾ ਟਾਈਮ 5-6 ਵਜੇ, 7 ਵਜੇ ਤੱਕ ਵੀ ਬੈਠਿਆ ਜਾਂਦਾ ਗਾ ਹੈ ਨਾ। ਬਾਕੀ ਚਲੋ ਜੀ, ਦਿਖਾਉਣਾ ਤੁਹਾਨੂੰ ਕੁਛ ਪਲਾਂਟ ਸੀਗੇ ਜਿਹੜੇ ਮੈਂ ਇੱਧਰ ਰੱਖਤੇ, ਕਿਉਂਕਿ ਇਹਨਾਂ ਨੂੰ ਵੀ ਬਹੁਤ ਜ਼ਿਆਦਾ ਹੁਣ ਡਰ ਲੱਗਦਾ ਮੈਨੂੰ ਵੀ ਇਹ ਵੀ ਨਾ ਮਰ ਜਾਣ ਹੈ ਨਾ, ਕਿਉਂਕਿ ਗਰਮੀ ਕਰਕੇ ਫਿਰ ਹੋ ਜਾਂਦਾ। ਆਹ ਵਾਲੇ ਇੱਥੇ ਰੈਕ ਸੀਗਾ ਜਿਹੜਾ ਇੱਥੇ ਰੱਖਤਾ ਸੀਗਾ ਕੁਛ, ਇਹਦੇ ਉੱਪਰ ਮੈਂ ਉੱਧਰੋਂ ਲਿਆ ਕੇ ਪਲਾਂਟ ਰੱਖਤੇ ਸੀਗੇ। ਇਹੀ ਔਖਾ ਹੋ ਜਾਂਦਾ ਵਿਚਾਰਿਆਂ ਨੂੰ, ਕਦੇ ਇੱਧਰ ਕਦੇ ਉੱਧਰ ਹੈ ਨਾ। ਜੇ ਕਿਤੇ ਛਾਂ ਹੋਵੇ ਫਿਰ ਠੀਕ ਆ, ਸਾਡੇ ਧੁੱਪ ਬਹੁਤ ਜ਼ਿਆਦਾ ਗੀ। ਅਤੇ ਆਹ ਜਿਹੜੀਆਂ ਸਬਜ਼ੀਆਂ ਆਪਾਂ ਲੈ ਕੇ ਆਏ ਹਾਂ, ਦੇਖੋ ਪੇਠਾ ਥੋੜ੍ਹੀਆਂ ਜਿਹੀਆਂ ਇਹਦੇ ਵਿੱਚ ਗਵਾਰੇ ਦੀਆਂ ਫਲੀਆਂ ਨੇ, ਥੋੜ੍ਹੀਆਂ ਚੌਲੇ ਫਲੀਆਂ ਨੇ, ਤਾਰਾਂ ਕੱਕੜੀਆਂ ਕਹਿ ਦਿੰਦੇ ਆਪਾਂ, ਉਹ ਨੇ, ਟਮਾਟਰ। ਅਤੇ ਇੱਥੇ ਰਾਤ ਦਾ ਟਾਈਮ ਆ।
ਰੱਖਾਂਗੇ ਅੰਦਰ ਤੇ ਇਹ ਵਾਲੇ
ਇੱਥੇ ਮਤਲਬ ਖਾਣੇ ਦੀ ਤਿਆਰੀ ਮੈਂ ਕਰ ਲਈ ਸੀ ਆਪਣੇ, ਜਿਵੇਂ ਕਿ ਸਬਜ਼ੀ ਬਣਾ ਲਈ ਸੀ, ਆਟਾ ਵਗੈਰਾ ਗੁੰਨ ਲਿਆ ਸੀ।
ਨਾ ਜਾਵੇ ਜ਼ਿਆਦਾ, ਗਰਮੀ ਬਹੁਤ ਜ਼ਿਆਦਾ, ਟੈਂਪਰੇਚਰ ਦੇਖ ਲਓ 45 ਡਿਗਰੀ ਆ।
ਇੱਥੇ ਦਾਲ ਭਿਉਂ ਕੇ ਰੱਖੀ ਹੈਗੀ ਵੀ ਸਵੇਰੇ ਟਾਈਮ ਆਪਾਂ ਨਾ ਹੋ ਜੂਗਾ।
ਛੁੱਟੀਆਂ ਵੀ ਹੋ ਗਈਆਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ।
ਸਵੇਰੇ ਦਾਲ ਬਣਾ ਲੂੰਗੀ ਮੈਂ, ਦਾਲ ਮੱਖਣੀ, ਕਿਉਂਕਿ ਫਿਰ ਵੀ ਲੰਚ ਵਗੈਰਾ ਪੈਕ ਕਰਨਾ ਹੁੰਦਾ, ਤਾਂ ਕਰਕੇ ਫਿਰ ਇਹ ਆ ਵੀ ਸਵੇਰੇ ਚਲੋ ਬਣਾ ਲੈਂਦੀ ਗੀ। ਲਓ ਜੀ, ਨੈਕਸਟ ਮਾਰਨਿੰਗ ਹੋ ਗਈ, ਗੁੱਡ ਮਾਰਨਿੰਗ ਜੀ ਹੋ ਗਈ। ਪੰਛੀਆਂ ਦੀ ਚਹਿਲ ਪਹਿਲ, ਠੰਡੀ ਠੰਡੀ ਹਵਾ।
ਲਓ ਜੀ, ਅਗਲੀ ਸਵੇਰ ਜਿਹੜੀ ਸ਼ੁਰੂ ਹੋ ਗਈ, ਅਗਲਾ ਦਿਨ ਜਾਣੀ ਕਿ ਸ਼ੁਰੂ ਹੋ ਗਿਆ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਕਿਚਨ 'ਚ। ਮੈਂ ਕਿਹਾ ਚਲੋ ਬਾਹਰ ਦਾ ਦਿਖਾ ਦੇਵਾਂ ਤੁਹਾਨੂੰ। ਸਵੇਰ ਸਵੇਰ ਦੇ ਪੰਛੀ ਸਵੇਰੇ ਹੀ ਆਉਣੇ ਸ਼ੁਰੂ ਹੋ ਜਾਂਦੇ ਨੇ। ਪੰਛੀ ਤਾਂ ਸ਼ਾਇਦ 4 ਵਜੇ ਜਾਂ 3 ਵਜੇ ਉੱਠ ਖੜ੍ਹਦੇ ਹੈਗੇ, ਪਰ ਇਹ ਹੈ ਵੀ 4 ਵਜੇ ਤੱਕ ਤਾਂ ਇਹ ਆ ਜਾਂਦੇ ਹੈਗੇ, ਚੀਂ ਚੀਂ ਕਰਨ ਲੱਗ ਜਾਂਦੇ ਆ, ਹੈ ਨਾ। ਪਰ ਜੇ ਬਾਹਰ ਪੈਂਦੇ ਤਾਂ ਇਹ ਉਠਾ ਵੀ ਦਿੰਦੇ ਨੇ, ਹੈ ਨਾ। ਅੰਦਰ ਉੱਠਿਆ ਨਹੀਂ ਜਾਂਦਾ ਹੈਗਾ, ਬਾਹਰ ਬਹੁਤ ਵਧੀਆ ਮਤਲਬ ਕਿ ਨੀਂਦ ਵੀ ਆਉਂਦੀ, ਟਾਈਮ 'ਤੇ ਉੱਠ ਵੀ ਖੜ੍ਹਦੇ ਆ। ਪੰਛੀ ਵੀ ਚਹਿਕਦੇ ਨੇ, ਗੁਰਦੁਆਰਾ ਸਾਹਿਬ ਪਾਠੀ ਵੀ ਦੇਖੋ ਪੜ੍ਹਨ ਲੱਗ ਜਾਂਦੇ ਨੇ, ਫਿਰ ਮਨ ਕਰਦਾ ਉੱਠਣ ਨੂੰ ਮੱਲੋ ਮੱਲੀ, ਹੈ ਨਾ। ਉਸ ਤੋਂ ਬਾਅਦ ਆ ਗਈ ਸੀਗੀ ਕਿਚਨ 'ਚ। ਇੱਥੇ ਇੱਕ ਦੋ ਕੰਮ ਹੋਰ ਕੀਤੇ ਆਪਣੇ। ਕਿਚਨ 'ਚ ਆ ਕੇ ਲੱਗੀ ਸੀਗੀ, ਜਿਹੜੀ ਰਾਤ ਦਾਲ ਭਿਉਂਤੀ ਸੀ ਉਹਨੂੰ ਮੈਂ ਇੱਥੇ ਲੱਗੀ ਸੀ ਉਬਾਲਣ। ਇਹਦੇ ਵਿੱਚ ਮੈਂ ਦਾਲ ਦੇ ਵਿੱਚ ਤੇਜ ਪੱਤਾ ਅਤੇ ਲੌਂਗ, 2-3 ਲੌਂਗ ਪਾਤੇ ਸੀ। ਇਲਾਇਚੀ ਮੇਰੇ ਕੋਲ ਹੈ ਨਹੀਂ ਸੀ, ਜੇ ਵੱਡੀ ਇਲਾਇਚੀ ਹੋਵੇ ਤਾਂ ਉਹਦਾ ਫਲੇਵਰ ਵੀ ਬਹੁਤ ਵਧੀਆ ਹੁੰਦਾ ਇਹਦੇ ਵਿੱਚ, ਹੈ ਨਾ। ਉਸ ਤੋਂ ਬਾਅਦ ਜਿੰਨਾ ਆਪਾਂ ਨੂੰ ਪਾਣੀ ਦੀ ਲੋੜ ਆ, ਬਸ ਪਾਣੀ ਐਡ ਕਰ ਦਿਓ। ਬਸ ਖੜ੍ਹੇ ਮਸਾਲੇ ਇਹੀ ਸੀਗੇ ਦੋ ਮੇਰੇ ਕੋਲ, ਤੇਜ ਪੱਤਾ ਅਤੇ ਲੌਂਗ, ਕਿਉਂਕਿ ਇਲਾਇਚੀ ਵੀ ਖਤਮ ਸੀਗੀ, ਅੱਜ ਜੀਰਾ ਵੀ ਖਤਮ ਆ। ਚਲੋ ਜੀ, ਇਹਨੂੰ ਬਸ ਆਪਾਂ ਹੁਣ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਕੁੱਕਰ ਦੇ ਵਿੱਚ। ਦੇਖੋ ਇਸ ਤਰ੍ਹਾਂ ਨਾ ਇਹ ਬਹੁਤ ਵਧੀਆ ਭਿੱਜ ਗਈ, ਪੂਰੀ ਰਾਤ ਭਿੱਜੇ ਅਤੇ ਹੁਣ ਵੀ ਇਹਨੂੰ 2-3 ਵਾਰ ਵਾਸ਼ ਕਰ ਲਿਆ ਮੈਂ। ਉਸ ਤੋਂ ਬਾਅਦ ਕੁੱਕਰ 'ਚ ਪਾ ਕੇ ਜਿੰਨੇ ਕੁ ਪਾਣੀ ਦੀ ਲੋੜ ਹੋਊ, ਜਿੰਨੀ ਕੁ ਮਤਲਬ ਆਪਾਂ ਨੂੰ ਗਾੜੀ ਪਤਲੀ ਚਾਹੀਦੀ, ਉਨਾ ਇਹਦੇ ਵਿੱਚ ਆਪਾਂ ਪਾਣੀ ਐਡ ਕਰ ਦਾਂਗੇ। ਇਹ ਦਾਲ ਦੇ ਵਿੱਚ ਜਿਹੜਾ ਪਾਣੀ ਆ ਬਾਅਦ ਦੇ ਵਿੱਚ ਵੀ ਐਡ ਹੋ ਜਾਂਦਾ ਗਾ, ਜਦੋਂ ਆਪਾਂ ਤੜਕਾ ਵਗੈਰਾ ਲਾਉਂਦੇ ਉਦੋਂ ਵੀ ਐਡ ਹੋ ਜਾਂਦਾ ਗਾ, ਹੈ ਨਾ। ਅਤੇ ਕਾਫੀ ਕੜ ਕੜ ਕੇ ਜਿਹੜੀ ਦਾਲ ਮੱਖਣੀ ਬਣਦੀ ਹੈਗੀ। ਚਲੋ ਜੀ, ਇਹਦੇ ਵਿੱਚ ਆਪਾਂ ਕਰਤਾ ਪਾਣੀ ਐਡ। ਉਸ ਤੋਂ ਬਾਅਦ ਇਹਦੇ ਵਿੱਚ ਨਮਕ ਆ ਜਿਹੜਾ ਨਮਕ ਐਡ ਕਰਾਂਗੇ। ਹੋਰ ਇਹਦੇ ਵਿੱਚ ਆਪਾਂ ਕੋਈ ਮਸਾਲਾ ਨਹੀਂ ਐਡ ਕਰਦੇ, ਸਿਰਫ ਆਪਾਂ ਇਹਨੂੰ ਉਬਾਲਣਾ ਹੀ ਹੈ, ਜਾਣੀ ਕਿ ਰਝਾਉਣਾ ਗਾ ਦਾਲ ਨੂੰ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ 5 ਸੀਟੀਆਂ ਜਾਂ 7 ਸੀਟੀਆਂ ਲਵਾ ਦੇਵਾਂਗੇ, ਕਾਫੀ ਨੇ, ਕਿਉਂਕਿ ਪੂਰੀ ਰਾਤ ਜਿਹੜੀ ਦਾਲ ਭਿੱਜੀ ਹੋਈ ਹੈਗੀ, ਤਾਂ ਕਰਕੇ ਆਪਾਂ ਨੂੰ ਜ਼ਿਆਦਾ ਸੀਟੀਆਂ ਲਵਾਉਣ ਦੀ ਤਾਂ ਲੋੜ ਹੈ ਨਹੀਂ ਗੀ, ਕਿਉਂਕਿ ਰਾਜਮਾਂਹ ਕਰਕੇ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਜ਼ਿਆਦਾ ਸੀਟੀਆਂ ਲਵਾਉਣੀਆਂ ਪੈਂਦੀਆਂ ਨੇ, ਪਰ ਹੁਣ ਆਪਾਂ ਨੂੰ 5 ਕੁ ਸੀਟੀਆਂ ਦੇ ਵਿੱਚ ਦਾਲ ਜਿਹੜੀ ਆਪਣੀ ਬਣ ਜੂਗੀ। 2000 ਟੈਂਪਰੇਚਰ 'ਤੇ ਕੀਤਾ ਮੈਂ ਇਹ, ਟੈਂਪਰੇਚਰ ਦਾ ਕੀ ਹੁੰਦਾ, 2000 'ਤੇ ਚਲਾਤਾ ਸੀਗਾ ਇੰਡਕਸ਼ਨ। ਉਸ ਤੋਂ ਬਾਅਦ ਫਿਰ ਲਸਣ ਪਿਆਜ਼ ਸੀ ਜਿਹੜਾ ਮਸਾਲਾ ਜਾਣੀ ਕਿ ਕੱਟ ਕੇ ਰੱਖਤਾ ਛਿੱਲ ਕੇ, ਅਤੇ ਫਿਰ ਗ੍ਰੈਂਡ ਦੇ ਵਿੱਚ ਮੈਂ ਕਿਹਾ ਕਰ ਲੂੰਗੀ। ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਕਿ ਝਾੜੂ ਲਾਉਣ, ਕਿਉਂਕਿ ਧੁੱਪ ਤੋਂ ਪਹਿਲਾਂ ਪਹਿਲਾਂ ਬਾਹਰ ਦਾ ਕੰਮ ਆ ਜਿਹੜਾ ਉਹ ਖਤਮ ਕਰ ਲਏ ਤਾਂ ਵਧੀਆ ਹੈਗਾ। ਬਹੁਤ ਜ਼ਿਆਦਾ ਗਰਮੀ ਹੋ ਜਾਂਦੀ, 45 ਡਿਗਰੀ 'ਤੇ ਜਿਵੇਂ ਕਿ ਟੈਂਪਰੇਚਰ ਹੈਗਾ, ਫਿਰ ਬਾਹਰ ਤਾਂ ਬਿਲਕੁਲ ਵੀ ਨਹੀਂ ਰੁਕਿਆ ਜਾਂਦਾ। 10 ਵਜੇ ਤੱਕ ਤਾਂ ਪੂਰੀ ਜ਼ਿਆਦਾ ਗਰਮੀ ਹੋ ਜਾਂਦੀ ਹੈਗੀ। ਉਸ ਤੋਂ ਪਹਿਲਾਂ ਪਹਿਲਾਂ ਹੁੰਦਾ ਵੀ ਜਿਹੜੇ ਕੰਮ ਨੇ ਉਹ ਖਤਮ ਕਰ ਲਵਾਂ। ਅਤੇ ਜੇ ਹਵਾ ਵੀ ਇੱਥੇ ਸਵੇਰੇ ਟਾਈਮ ਬਹੁਤ ਜ਼ਿਆਦਾ ਚੱਲ ਰਹੀ ਸੀਗੀ, ਝਾੜੂ ਲਾਉਂਦੀ ਸੀ, ਅੱਗੇ ਨੂੰ ਕੂੜਾ ਕਰਦੀ ਸੀ, ਪਿੱਛੇ ਨੂੰ ਜਾ ਰਿਹਾ ਸੀਗਾ, ਇਸ ਤਰ੍ਹਾਂ ਹੋਇਆ ਪਿਆ ਸੀ, ਮਸਾਂ ਹੀ ਜਿਹੜਾ ਝਾੜੂ ਲੱਗਿਆ। ਚਲੋ ਜੀ, ਇੱਥੇ ਝਾੜੂ ਲਗਾ ਕੇ ਉਸ ਤੋਂ ਬਾਅਦ ਫਿਰ ਮੈਂ ਮਸਾਲਾ ਜਿਹੜਾ ਮਿਕਸੀ ਦੇ ਵਿੱਚ ਗ੍ਰੈਂਡ ਕਰ ਲੂੰਗੀ, ਛੋਟੇ ਗ੍ਰੈਂਡਰ ਦੇ ਵਿੱਚ। ਅਤੇ ਬਾਕੀ ਕੱਲ੍ਹ ਮੇਰਾ ਬਲੌਗ ਆਇਆ ਨਹੀਂ ਹੈਗਾ, ਕੱਲ੍ਹ ਕੋਈ ਮੈਨੂੰ ਪ੍ਰੋਬਲਮ ਹੋ ਗਈ ਸੀ ਫੋਨ ਦੇ ਵਿੱਚ, ਤਾਂ ਕਰਕੇ ਵੀਡੀਓ ਨਹੀਂ ਆਇਆ ਹੈਗਾ। ਮੈਨੂੰ ਆਪਣੇ ਆਪ ਨੂੰ ਵੀ ਬਹੁਤ ਜ਼ਿਆਦਾ ਉਹ ਲੱਗਦਾ ਹੈ ਨਾ, ਜਦੋਂ ਕਈ ਵਾਰ ਮੇਰੇ ਤੋਂ ਵੀਡੀਓ ਨਹੀਂ ਉਹ ਹੁੰਦਾ ਹੈ ਨਾ, ਕਈ ਵਾਰ ਚਲੋ ਹੋ ਜਾਂਦੀ ਪ੍ਰੋਬਲਮ, ਮਜਬੂਰੀ ਬਣ ਜਾਂਦੀ ਹੈ। ਚਲੋ ਜੀ, ਝਾੜੂ ਲਾ ਕੇ ਆਪਾਂ ਚੱਲਦੇ ਹਾਂ ਦੁਬਾਰਾ ਕਿਚਨ ਦੇ ਵਿੱਚ, ਫਿਰ ਮਿਲਦੇ ਤੁਹਾਨੂੰ।
ਲਓ ਜੀ, ਝਾੜੂ ਲਗਭਗ ਲੱਗ ਹੀ ਚੁੱਕੇ, ਪਰ ਲਾਇਆ ਮਸਾਂ ਹੀ ਆ, ਬਹੁਤ ਜ਼ਿਆਦਾ ਹਵਾ ਨਾਲ ਕੂੜਾ ਪੈ ਕੇ ਜਾ ਰਿਹਾ ਸੀਗਾ। ਲਓ ਜੀ, ਇੱਥੇ 2 ਟਮਾਟਰ, ਹਰੀ ਮਿਰਚ, ਪਿਆਜ਼, ਲਸਣ ਤੇ ਅਦਰਕ, ਇਹ ਆਪਾਂ ਪਹਿਲਾਂ ਹੀ ਛਿੱਲ ਕੇ ਰੱਖ ਲਏ ਸੀਗੇ, ਸਾਰਾ ਜਾਣੀ ਕਿ ਤਿਆਰ ਕਰਕੇ ਰੱਖ ਲਿਆ ਸੀ। ਜਿਹੜੇ ਲਸਣ ਤੇ ਪਿਆਜ਼, ਅਦਰਕ ਸੀ, ਉਹ ਅਲੱਗ ਗ੍ਰਾਈਂਡ ਕਰ ਲਏ ਸੀ, ਟਮਾਟਰ ਤੇ ਹਰੀ ਮਿਰਚ ਅਲੱਗ ਕਰ ਲਏ ਸੀ, ਕਿਉਂਕਿ ਇਹ ਅਲੱਗ-ਅਲੱਗ ਹੀ ਹੁੰਦੇ ਆ। ਦਾਲ ਮੱਖਣੀ ਦੇ ਲਈ ਟਮਾਟਰ ਨੇ ਜਿਹੜੇ ਅੱਡ, ਉਹਨਾਂ ਦਾ ਅਲੱਗ ਪੇਸਟ ਬਣਾਇਆ ਜਾਂਦਾ ਗਾ। ਇਹਨਾਂ ਦਾ ਦੋਨਾਂ ਦਾ ਪੇਸਟ ਬਣਾ ਲਿਆ ਸੀਗਾ, ਇੱਥੇ ਟਮਾਟਰ ਤੇ ਹਰੀ ਮਿਰਚ ਦਾ ਬਣਾ ਲਿਆ ਸੀਗਾ। ਤੇ ਦਾਲ ਵੀ ਦੇਖੋ ਆਪਣੀ ਬਣ ਚੁੱਕੀ ਹੈਗੀ ਪੂਰੀ ਐਨ, ਦਾਲ ਜਿਹੜੀ ਆਪਣੀ ਰਿੱਝ ਚੁੱਕੀ ਹੈਗੀ, ਮਤਲਬ ਜਿੰਨੀ ਆਪਾਂ ਨੂੰ ਲੋੜ ਸੀ ਉਦੋਂ ਵਧੀਆ ਹੋ ਗਈ ਇਹ। ਜ਼ਿਆਦਾ ਥੋੜ੍ਹੀ ਜਿਹੀ ਕਾੜਨੀ ਪੈਂਦੀ ਦਾਲ, ਕੜ ਕੜ ਕੇ ਵਧੀਆ ਬਣਦੀ ਆ। ਉਸ ਤੋਂ ਬਾਅਦ ਦੇਖੋ ਅੱਜ ਫਾਈਨਲੀ ਕਾਫੀ ਦਿਨਾਂ ਬਾਅਦ ਚੁੱਲ੍ਹੇ ਵਿੱਚ ਅੱਗ ਮਚਾਈ ਸੀਗੀ ਮੈਂ। ਮੈਂ ਕਿਹਾ ਵੀ ਪਹਿਲਾਂ ਮੈਂ ਬਣਾਉਣ ਵਾਲੀ ਸੀਗੀ ਚੁੱਲ੍ਹੇ 'ਤੇ ਦਾਲ, ਪਰ ਕੀ ਹੋਇਆ ਸੀਗਾ, ਉਹ ਤਪਲਾ ਛੋਟਾ ਸੀ, ਮੈਂ ਹਾਂਡੀ ਟਾਈਪ ਜਿਵੇਂ ਦਾਲ ਬਣਾਉਂਦੇ ਨਾ, ਉਹ ਬਣਾਉਣੀ ਸੀਗੀ ਅੱਜ। ਇਹ ਉਹਦਾ ਜਦੋਂ ਆਪਾਂ ਤਪਲੇ ਵਿੱਚ ਬਣਾਉਣਾ, ਇਹਦਾ ਦਾਲ ਦਾ ਜਿਹੜਾ ਟੇਸਟ ਆ ਬਹੁਤ ਵਧੀਆ ਆਉਂਦਾ ਗਾ, ਪਰ ਤਪਲਾ ਛੋਟਾ ਹੋਣ ਕਰਕੇ ਪੂਰੀ ਦਾਲ ਉਹਦੇ ਵਿੱਚ ਨਹੀਂ ਸੀ ਆ ਰਹੀ ਸੀ, ਕਿਉਂਕਿ ਮੈਂ ਇੱਥੇ 2-3 ਟਾਈਮ ਦੀ ਬਣਾਈ ਸੀ, ਜਾਣੀ ਕਿ ਸਵੇਰ ਦੀ, ਦੁਪਹਿਰ ਦੀ, ਸ਼ਾਮ ਦੀ, ਤਾਂ ਕਰਕੇ ਫਿਰ ਜ਼ਿਆਦਾ ਸੀਗੀ ਦਾਲ, ਉਹਦੇ ਵਿੱਚ ਨਹੀਂ ਆਈ। ਮੈਂ ਕਿਹਾ ਚਲੋ ਤੜਕਾ ਤਾਂ ਚੁੱਲ੍ਹੇ 'ਤੇ ਲਾ ਲੈਂਦੇ ਹਾਂ, ਵੀ ਥੋੜ੍ਹਾ ਜਿਹਾ ਜਿਹੜਾ ਹੋਰ ਸੇਕ ਆਪਾਂ ਅੱਧਾ ਘੰਟਾ ਲਵਾਉਣਾ, ਉਹ ਚੁੱਲ੍ਹੇ 'ਤੇ ਹੀ ਬਣਾ ਲੈਂਦੇ ਹਾਂ। ਵੈਸੇ ਵੀ ਸਵੇਰੇ ਸਵੇਰੇ ਚੁੱਲ੍ਹੇ ਦੇ ਵਿੱਚ ਅੱਗ 'ਤੇ ਧੂੰਆਂ ਜਿਹਾ ਨਿਕਲਦਾ ਨਾ, ਹਵਾ ਚੱਲਦੀ ਹੁੰਦੀ ਆ, ਸਵੇਰ ਸਵੇਰ ਦਾ ਇਸ ਤਰ੍ਹਾਂ ਮੌਸਮ ਹੁੰਦਾ, ਬਹੁਤ ਵਧੀਆ ਲੱਗਦਾ। ਲਓ ਜੀ, ਚੁੱਲ੍ਹੇ 'ਚ ਆਪਾਂ ਅੱਗ ਬਾਲ ਲਈ ਤੇ ਹੁਣ ਆਪਾਂ ਇਹਦੇ ਰੱਖਦੇ ਹਾਂ ਕੜਾਹੀ, ਤੜਕਾ ਲਾਉਣਾ ਸ਼ੁਰੂ ਕਰਦੇ ਹਾਂ, ਕਿਉਂਕਿ ਫਿਰ ਲੇਟ ਨਾ ਹੋ ਜਾਵਾਂ। ਸਨੀ ਦਾ ਲੰਚ ਵੀ ਪੈਕ ਕਰਨਾ ਗਾ। ਤੇ ਜਮੀਲਾ ਵੀ ਆ ਗਈ ਸੀਗੀ ਇੱਥੇ, ਜਮੀਲਾ ਨਾਲ ਮੈਂ ਕਰ ਰਹੀ ਸੀ ਗੱਲਾਂ, ਤੇ ਪਤਾ ਨਹੀਂ ਕੀ ਗੱਲਾਂ ਕਰਦੀਆਂ ਸੀ ਅਸੀਂ ਦੋਨੇ। ਤੇ ਬਾਕੀ ਥੋੜ੍ਹਾ ਜਿਹਾ ਮੈਨੂੰ ਇਹ ਵੀ ਹੋ ਜਾਂਦਾ ਵੀ ਚਲੋ ਪ੍ਰਾਈਵੇਸੀ ਠੀਕ ਆ, ਹੈ ਨਾ, ਕਿਸੇ ਦੀ ਗੱਲਬਾਤ ਨਹੀਂ ਅੱਗੇ ਸ਼ੇਅਰ ਕਰਨੀ ਚਾਹੀਦੀ। ਲਓ ਜੀ, ਕੜਾਹੀ ਗਰਮ ਹੋ ਗਈ, ਇਹਦੇ ਵਿੱਚ ਆਪਾਂ ਤੇਲ ਪਾ ਦਿੰਦੇ ਹਾਂ ਤੇ ਜੀਰਾ ਹੈ ਨਹੀਂ ਸੀ, ਡਾਇਰੈਕਟ ਆਪਾਂ ਪਿਆਜ਼ ਪਾਤੇ ਸੀਗੇ। ਲਓ ਜੀ, ਲਸਣ ਪਿਆਜ਼ ਭੁੰਨ ਗਏ ਸੀ, ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਦਾ ਆਪਾਂ ਪੇਸਟ ਪਾਤਾ ਸੀਗਾ ਤੇ ਨਾਲ ਹੀ ਜਿਹੜੇ ਟਮਾਟਰ ਸੀ ਉਹਦੇ ਵਿੱਚ ਥੋੜ੍ਹੀ ਜਿਹੀ ਰੈੱਡ ਮਿਰਚ ਪਾਈ ਹੋਈ ਸੀ। ਜਿਹੜੀ ਰੈੱਡ ਮਿਰਚ ਸਿੰਪਲ ਹੁੰਦੀ ਉਹੀ ਪਾਈ ਸੀ, ਕਸੂਰੀ ਨਹੀਂ ਸੀ ਪਾਈ ਸੀ, ਕਿਉਂਕਿ ਇਹਦੇ ਵਿੱਚ ਕੋਈ ਕਲਰ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ। ਇਹ ਵਾਲੀ ਜਿਹੜੀ ਦਾਲ ਹੁੰਦੀ ਹੈਗੀ, ਇਹਦੇ ਵਿੱਚ ਕੋਈ ਜੇ ਆਪਾਂ ਹਲਦੀ ਨਾ ਵੀ ਪਾਈਏ ਜਾਂ ਹੈ ਨਾ ਬਿਲਕੁਲ ਥੋੜ੍ਹੀ ਪਾਈਏ ਤਾਂ ਵੀ ਚੱਲ ਜਾਂਦੀ, ਕਿਉਂਕਿ ਇਹਨੂੰ ਕਲਰ ਦੀ ਜ਼ਰੂਰਤ ਨਹੀਂ ਹੁੰਦੀ, ਇੱਦਾਂ ਹੀ ਵਧੀਆ ਲੱਗਦੀ ਹੈ ਇਹ। ਪਰ ਇਹਦੇ ਵਿੱਚ ਮੱਖਣ, ਕਰੀਮ, ਜਿਵੇਂ ਕਸੂਰੀ ਮੇਥੀ ਹੋ ਗਈ, ਉਹ ਜ਼ਰੂਰੀ ਨਹੀਂ ਹੈਗੀ ਨਾ, ਪਰ ਮੇਰੇ ਕੋਲ ਕਸੂਰੀ ਮੇਥੀ ਨਹੀਂ ਸੀਗੀ।
ਹੈਗੀ ਸੀ, ਪਰ ਉਹ ਥੋੜ੍ਹੀ ਪੁਰਾਣੀ ਸੀ, ਮੇਰਾ ਮਨ ਨਹੀਂ ਕਰਦਾ ਹੈ ਨਾ ਉਹਨੂੰ ਮਤਲਬ ਕਿ ਵਰਤਣ ਨੂੰ, ਖਾਣ ਪੀਣ ਦੇ ਵਿੱਚ ਮਤਲਬ ਯੂਜ਼ ਕਰਨ ਨੂੰ ਮੇਰਾ ਮਨ ਨਹੀਂ ਕਰਦਾ ਸੀ। ਉਸ ਤੋਂ ਬਾਅਦ ਟਮਾਟਰ ਵੀ ਹੋ ਗਏ ਸੀ। ਇਹਦੇ ਵਿੱਚ ਆਪਾਂ ਪਹਿਲਾਂ ਨਮਕ ਪਾਇਆ ਹੋਇਆ ਸੀ, ਹੁਣ ਉਸ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਨਮਕ, ਹਲਦੀ, ਮਿਰਚ ਐਡ ਕਰਕੇ ਥੋੜ੍ਹਾ ਜਿਹਾ ਇਹਦੇ ਵਿੱਚ ਕਰਤਾ ਸੀਗਾ ਪਾਣੀ ਮਿਕਸ। ਚੰਗੀ ਤਰ੍ਹਾਂ ਮਸਾਲੇ ਨੂੰ ਵੀ ਭੁੰਨ ਲਵਾਂਗੇ, ਕਿਉਂਕਿ ਚੁੱਲ੍ਹੇ 'ਤੇ ਥੋੜ੍ਹਾ ਜਿਹਾ ਜਲਦੀ ਹੋ ਜਾਂਦਾ ਗਾ, ਤਾਂ ਕਰਕੇ ਮੈਂ ਚੁੱਲ੍ਹੇ ਦੇ ਵਿੱਚ ਵੀ ਅੱਗ ਬਾਲ ਲਈ ਸੀਗੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰਕੇ ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਤਾ ਸੀਗਾ ਧਨੀਆ ਪਾਊਡਰ ਸੀਗਾ ਮੇਰੇ ਕੋਲ, ਥੋੜ੍ਹੀ ਜਿਹੀ ਪਾਤੀ ਸੀਗੀ ਕਾਲੀ ਮਿਰਚ। ਉਸ ਤੋਂ ਬਾਅਦ ਪਾਇਆ ਸੀਗਾ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਅਤੇ ਚੰਗੀ ਤਰ੍ਹਾਂ ਮਸਾਲਾ ਰਝਾ ਕੇ ਅਤੇ ਉਸ ਤੋਂ ਬਾਅਦ ਫਿਰ ਦਾਲ ਮਿਕਸ ਕਰਾਂਗੇ। ਦਾਲ ਨੂੰ ਵੀ ਇਹ ਵੀ ਆਪਾਂ 10 ਕੁ 15 ਮਿੰਟ ਜਦੋਂ ਮਿਕਸ ਕਰ ਦੇਵਾਂਗੇ ਨਾ, ਤਾਂ 10-15 ਮਿੰਟ ਸੇਕ ਜਿਹੜਾ ਲਵਾਉਣਾ ਜ਼ਰੂਰੀ ਆ। ਬਸ ਇਹ ਵੀ ਨਹੀਂ ਵੀ ਅੱਧਾ ਘੰਟਾ ਹੀ ਆਪਾਂ ਉਹ ਕਰਨਾ ਗਾ, ਪਰ ਕਿਉਂਕਿ ਦਾਲ ਬਹੁਤ ਵਧੀਆ ਗਲੀ ਹੋਈ ਸੀ, ਦੇਖ ਸਕਦੇ ਹੋ ਤੁਸੀਂ। ਜੇ ਆਪਾਂ ਹਲਦੀ ਦੇਖੋ ਇਹਦੇ ਵਿੱਚ ਨਾ ਪਾਈਏ ਤਾਂ ਵੀ ਇਹ ਇਸ ਤਰ੍ਹਾਂ ਵਧੀਆ ਲੱਗਦੀ ਹੈਗੀ ਦਾਲ, ਪਰ ਆਪਾਂ ਨੂੰ ਆਦਤ ਪਈ ਹੋਈ ਆ, ਪਾਉਂਦੇ ਹਾਂ ਹਲਦੀ ਤੋਂ ਬਿਨਾਂ ਤਾਂ ਦੇਖੋ ਵਧੀਆ ਨਹੀਂ ਲੱਗਦੀ ਹੈ ਨਾ। ਪਰ ਚਲੋ ਥੋੜ੍ਹੀ ਜਿਹੀ ਕੀਤੀ ਸੀ, ਜ਼ਿਆਦਾ ਨਹੀਂ ਹਲਦੀ ਮੈਂ ਐਡ ਕੀਤੀ ਸੀ ਇਹਦੇ ਵਿੱਚ। ਦਾਲ ਦੇਖੋ ਆਪਾਂ ਪਾ ਤੀ, ਹੁਣ ਇਹਨੂੰ ਆਪਾਂ 10 ਜਾਂ 15 ਮਿੰਟ ਸੇਕ ਲਵਾਵਾਂਗੇ, ਜਾਣੀ ਕਿ ਪੂਰਾ ਆਪਾਂ ਇਹਨੂੰ ਕੜਾਹ ਲਵਾਂਗੇ। ਉਸ ਤੋਂ ਬਾਅਦ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਮੱਖਣ, ਕਿਉਂਕਿ ਮੱਖਣ ਇਹਦੇ ਵਿੱਚ ਬਹੁਤ ਜ਼ਰੂਰੀ ਹੈ। ਜਦੋਂ ਆਪਾਂ ਦਾਲ ਮੱਖਣੀ ਬਣਾਈ ਆ ਤਾਂ ਮੱਖਣ ਐਡ ਕਰਨਾ ਤਾਂ ਇਹਦੇ ਵਿੱਚ ਬਣਦਾ ਹੀ ਆ, ਹੈ ਨਾ। ਅਤੇ ਚਲੋ ਜੀ, ਮੱਖਣ ਵੀ ਐਡ ਕਰ ਦਿੰਦੇ ਆਪਾਂ ਇਹਦੇ ਵਿੱਚ। ਦੇਖੋ ਦਾਲ ਜਿਹੜੀ ਆਪਣੀ ਪੂਰੀ ਐਨ ਬਣ ਚੁੱਕੀ ਹੈ, ਕੜ ਚੁੱਕੀ, ਕਲਰ ਦੇਖੋ ਵਧੀਆ ਚੇਂਜ ਹੋ ਗਿਆ ਇਹਦਾ, ਇਸ ਤਰ੍ਹਾਂ ਇਹ ਬਣ ਜਾਂਦੀ ਹੈ। ਇੱਥੇ ਆਪਾਂ ਕਸੂਰੀ ਮੇਥੀ ਵੀ ਐਡ ਕਰ ਸਕਦੇ ਹਾਂ, ਗਰਮ ਮਸਾਲਾ ਵੀ ਐਡ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਸੇਕ ਲਵਾ ਕੇ ਇਹਦੇ ਵਿੱਚ ਮੱਖਣ ਐਡ ਕਰ ਸਕਦੇ ਹਾਂ। ਮੇਰੇ ਕੋਲ ਨਹੀਂ ਸੀ ਕਸੂਰੀ ਮੇਥੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਪੁਰਾਣੀ ਸੀ, ਪਰ ਮੈਂ ਸਿੱਧਾ ਡਾਇਰੈਕਟ ਮੱਖਣ ਹੀ ਐਡ ਕੀਤਾ ਸੀ। ਕਰੀਮ ਵੀ ਨਹੀਂ ਸੀਗੀ ਮੇਰੇ ਕੋਲ ਦੁੱਧ ਦੀ, ਉਹ ਵੀ ਨਹੀਂ ਮੈਂ ਐਡ ਕੀਤੀ ਸੀ। ਅਤੇ ਬਾਕੀ ਦੇਖੋ ਇੱਥੇ ਦਾਲ ਬਣ ਗਈ ਸੀ, ਹੁਣ ਮੈਂ ਬਣਾਉਣਾ ਸੀ ਲੰਚ ਅਤੇ ਜਮੀਲਾ ਲਈ ਬਣਾਉਣੀ ਸੀਗੀ ਚਾਹ। ਅਤੇ ਬਾਕੀ ਇੱਥੇ ਹੀ ਕਰਾਂਗੇ ਵੀਡੀਓ the and. ਜੇਕਰ ਤੁਹਾਨੂੰ ਮੇਰੇ ਵੀਡੀਓ ਵਧੀਆ ਲੱਗੇ, ਵਧੀਆ ਲੱਗਦੇ ਨੇ ਤਾਂ ਵੀਡੀਓ ਨੂੰ ਜ਼ਰੂਰ ਜ਼ਰੂਰ ਲਾਈਕ ਕਰਿਆ ਕਰੋ ਜੀ, ਹੈ ਨਾ, ਵੱਧ ਤੋਂ ਵੱਧ ਫਿਰ। ਅਤੇ ਨਵੇਂ ਹੋ ਮੇਰੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਅਤੇ ਚਲੋ ਜੀ, ਬਣ ਗਈ ਸੀਗੀ ਦਾਲ ਅਤੇ ਇਸ ਵੀਡੀਓ ਦਾ ਆਪਾਂ ਇੱਥੇ ਕਰਾਂਗੇ ਐਂਡ। ਮਿਲਦੇ ਆਂਗੇ ਤੁਹਾਨੂੰ ਕੱਲ੍ਹ ਨੂੰ ਵਧੀਆ ਜਿਹੇ ਬਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਪਰ ਮੈਂ ਤੁਹਾਨੂੰ ਇੱਕ ਵਾਰ ਦਿਖਾਉਂਦੀ ਹਾਂ, ਮੈਂ ਚਾਹ ਵੀ ਰੱਖੀ ਹੋਈ ਸੀ ਇੱਥੇ ਜਮੀਲਾ ਲਈ, ਪਰ ਉਹ ਮੈਨੂੰ ਮਨਾ ਕਰਦੀ ਹੁੰਦੀ, ਪਰ ਮੈਨੂੰ ਇਹ ਹੁੰਦਾ ਵੀ ਉਹ ਖਾਣਾ ਨਹੀਂ ਖਾਂਦੀ ਤਾਂ ਚਾਹ ਤਾਂ ਜ਼ਰੂਰ ਪੀਵੇ। ਚਲੋ ਜੀ, ਬਾਏ ਬਾਏ, ਟੇਕ ਕੇਅਰ।